ਹੈਲੋ ਗਾਇਜ਼, ਸਰਦੀਆਂ ਦਾ ਮੌਸਮ ਹੋ ਚੁੱਕਿਆ ਹੈ ਸਟਾਰਟ ਔਰ ਸਰਦੀਆਂ ਦੇ ਮੌਸਮ ਵਿੱਚ ਕੁਛ ਨਾ ਕੁਛ ਗਰਮਾ ਗਰਮ ਖਾਣ ਜਾਂ ਪੀਣ ਦਾ ਦਿਲ ਕਰਦਾ ਰਹਿੰਦਾ ਹੈ। ਸੋ ਅੱਜ ਮੈਂ ਤੁਹਾਡੇ ਲਈ ਬਹੁਤ ਹੀ ਯੂਨੀਕ ਔਰ ਸਪੈਸ਼ਲ ਰੈਸਿਪੀ ਲੈ ਕੇ ਆਈ ਹਾਂ soup ਦੀ, ਜੋ ਕਿ ਹੈ ਕੁੱਲ੍ਹੜ ਪਾਸਤਾ ਸੂਪ। ਬਹੁਤ ਹੀ ਜ਼ਿਆਦਾ ਟੇਸਟੀ ਔਰ ਯੂਨੀਕ soup ਦੀ ਰੈਸਿਪੀ ਹੈ ਗਾਇਜ਼। ਐਂਡ ਤੱਕ ਵੀਡੀਓ ਨੂੰ ਜ਼ਰੂਰ ਵੇਖਿਓ ਬਿਨਾਂ ਸਕਿਪ ਕੀਤੇ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਪਾਸਤਾ ਨੂੰ ਬੋਇਲ ਹੋਣ ਲਈ ਰੱਖਾਂਗੇ। ਇੱਥੇ ਅਸੀਂ ਪੈਨ ਵਿੱਚ ਪਾਣੀ ਐਡ ਕਰਤਾ ਹੈ। ਉਸ ਤੋਂ ਬਾਅਦ ਪਾਸਤਾ ਐਡ ਕਰਨ ਤੋਂ ਬਾਅਦ ਇੱਕ ਟੇਬਲਸਪੂਨ ਆਇਲ ਐਡ ਕਰਤਾ ਹੈ। ਹੁਣ ਅਸੀਂ ਵੈਜੀਟੇਬਲਸ ਨੂੰ ਚੌਪ ਕਰ ਲੈਂਦੇ ਹਾਂ। ਇੱਥੇ ਮੈਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼, ਉਹਨੂੰ ਛੋਟਾ ਛੋਟਾ ਚੌਪ ਕਰ ਰਹੀ ਹਾਂ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਨ ਲਈ ਸ਼ਿਮਲਾ ਮਿਰਚ ਚੌਪ ਕਰਾਂਗੇ। ਸ਼ਿਮਲਾ ਮਿਰਚ ਨੂੰ ਵੀ ਅਸੀਂ ਛੋਟਾ ਛੋਟਾ ਹੀ ਚੌਪ ਕਰਨਾ ਹੈ। ਇਹਦੇ ਵਿੱਚ ਤੁਸੀਂ ਕੋਈ ਵੀ ਆਪਣੀ ਮਨਪਸੰਦ ਦੀ ਵੈਜੀਟੇਬਲ ਵੀ ਐਡ ਕਰ ਸਕਦੇ ਹੋ, ਮਟਰ, ਮਸ਼ਰੂਮ, ਗਾਜਰ, ਜੋ ਵੀ ਤੁਹਾਡਾ ਦਿਲ ਕਰੇ ਤੁਸੀਂ ਐਡ ਕਰ ਸਕਦੇ ਹੋ। ਅਸੀਂ ਪਿਆਜ਼ ਔਰ ਸ਼ਿਮਲਾ ਮਿਰਚ ਨੂੰ ਛੋਟਾ ਛੋਟਾ ਚੌਪ ਕਰ ਲਿਆ ਹੈ। ਹੁਣ ਅਸੀਂ ਗਾਜਰ ਨੂੰ ਵੀ ਇਸੇ ਤਰੀਕੇ ਬਰੀਕ ਔਰ ਛੋਟਾ ਚੌਪ ਕਰਕੇ ਰੈਡੀ ਕਰਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਨ ਲਈ ਚੌਪ ਕਰਾਂਗੇ ਅਦਰਕ। ਅਦਰਕ ਨੂੰ ਵੀ ਅਸੀਂ ਬਿਲਕੁਲ ਛੋਟਾ ਛੋਟਾ ਹੀ ਚੌਪ ਕਰਨਾ ਹੈ। ਇਸ soup ਵਿੱਚ ਅਦਰਕ ਔਰ ਲਸਣ ਐਡ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਦੇ ਨਾਲ ਬਹੁਤ ਜ਼ਿਆਦਾ ਅੱਛਾ ਟੇਸਟੀ ਫਲੇਵਰ ਆਉਂਦਾ ਹੈ। ਦੋਨਾਂ ਦਾ ਫਲੇਵਰ ਅਲੱਗ-ਅਲੱਗ ਨਿਕਲ ਕੇ ਆਉਂਦਾ ਔਰ soup ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਹੁਣ ਅਸੀਂ ਅਦਰਕ ਲਸਣ ਚੌਪ ਕਰ ਲਿਆ ਹੈ। ਇੱਥੇ ਅਸੀਂ ਪਨੀਰ ਵੀ ਛੋਟਾ ਛੋਟਾ ਕਿਊਬਸ ਵਿੱਚ ਚੌਪ ਕਰਕੇ ਐਡ ਕਰਾਂਗੇ। ਆਪਸ਼ਨਲ ਹੈ, ਤੁਸੀਂ ਚਾਹੋ ਤੇ ਸਕਿਪ ਵੀ ਕਰ ਸਕਦੇ ਹੋ। ਹੁਣ ਅਸੀਂ ਇੱਕ ਟਮਾਟਰ ਔਰ ਦੋ ਹਰੀਆਂ ਮਿਰਚਾਂ ਨੂੰ ਮਿਕਸੀ ਜਾਰ ਵਿੱਚ ਗ੍ਰਾਈਂਡ ਕਰਕੇ ਉਹਦੀ ਪਿਓਰੇ ਬਣਾ ਕੇ ਰੈਡੀ ਕਰਾਂਗੇ। ਇੱਥੇ ਅਸੀਂ ਪੈਨ ਵਿੱਚ ਦੋ ਟੇਬਲਸਪੂਨ ਆਇਲ ਐਡ ਕੀਤਾ ਹੈ। ਆਇਲ ਜਦੋਂ ਸਾਡਾ ਗਰਮ ਹੋ ਜਾਏਗਾ, ਉਸ ਤੋਂ ਬਾਅਦ ਜਿਹੜਾ ਅਸੀਂ ਅਦਰਕ ਲਸਣ ਚੌਪ ਕਰਕੇ ਰੈਡੀ ਕੀਤਾ ਸੀ, ਉਹਨੂੰ ਰੋਸਟ ਕਰਾਂਗੇ। ਬਹੁਤ ਜ਼ਿਆਦਾ ਨਹੀਂ ਰੋਸਟ ਕਰਨਾ, ਹਲਕਾ ਹਲਕਾ ਕੱਚਾਪਨ ਹੀ ਇਹਦਾ ਦੂਰ ਕਰਨਾ ਹੈ। ਇਹਨਾਂ ਦੋਨਾਂ ਨੂੰ ਰੋਸਟ ਕਰਨ ਤੋਂ ਬਾਅਦ ਜਿਹੜਾ ਅਸੀਂ ਪਿਆਜ਼ ਚੌਪ ਕਰਕੇ ਰੱਖਿਆ ਹੈ, ਉਹਨੂੰ ਐਡ ਕਰਾਂਗੇ। ਪਿਆਜ਼ ਨੂੰ ਵੀ ਬਹੁਤ ਜ਼ਿਆਦਾ ਨਹੀਂ ਪਕਾਣਾ, ਹਲਕਾ ਹਲਕਾ ਹੀ ਪਕਾਣਾ ਹੈ। ਸਾਰੀਆਂ ਵੈਜੀਟੇਬਲਸ ਅਸੀਂ ਇਹਦੇ ਵਿੱਚ ਬਿਲਕੁਲ ਪ੍ਰੋਪਰ ਤਰੀਕੇ ਨਾਲ ਨਹੀਂ ਪਕਾਣੀਆਂ, ਹਲਕਾ ਹਲਕਾ ਹੀ ਪਕਾਣਾ ਹੈ ਉਹਨਾਂ ਨੂੰ, ਤਾਂ ਕਿ ਉਹਨਾਂ ਦਾ ਕਰੰਚਪਨ ਖਤਮ ਨਾ ਹੋਵੇ। ਹੁਣ ਇਹਦੇ ਵਿੱਚ ਅਸੀਂ ਗਾਜਰ ਵੀ ਐਡ ਕਰਤੀ ਹੈ ਤੇ ਉਹਨੂੰ ਵੀ ਪਿਆਜ਼ ਦੇ ਨਾਲ ਚੰਗੇ ਤਰੀਕੇ ਰੋਸਟ ਕਰ ਲਿਆ ਹੈ। ਜਿਹੜੀ ਅਸੀਂ ਟਮਾਟਰ ਔਰ ਮਿਰਚਾਂ ਦੀ ਪਿਓਰੇ ਬਣਾ ਕੇ ਰੈਡੀ ਕੀਤੀ ਸੀ, ਉਹਨੂੰ ਐਡ ਕਰਤਾ ਹੈ। ਇਹਨੂੰ ਦੋ ਮਿੰਟ ਤੱਕ ਅਸੀਂ ਸਟਰ ਕਰਾਂਗੇ। ਅਗਰ ਥੋੜਾ ਬਹੁਤਾ ਟਮਾਟਰ ਇਸ ਤਰੀਕੇ ਸਾਬਤ ਰਹਿ ਜਾਂਦਾ ਹੈ ਤੇ ਨਮਕ ਪਾਉਣ ਤੋਂ ਬਾਅਦ ਉਹ ਗਲ ਵੀ ਜਾਂਦਾ ਹੈ ਚੰਗੇ ਤਰੀਕੇ। ਹੁਣ ਅਸੀਂ ਇਹਦੇ ਵਿੱਚ ਹਾਫ ਟੇਬਲ ਸਪੂਨ ਨਮਕ ਐਡ ਕੀਤਾ ਹੈ, ਹਾਫ ਟੇਬਲ ਸਪੂਨ ਕਾਲੀ ਮਿਰਚ ਐਡ ਕੀਤੀ ਹੈ ਔਰ ਹਾਫ ਟੇਬਲ ਸਪੂਨ ਲਾਲ ਮਿਰਚ ਐਡ ਕੀਤੀ ਹੈ। ਹੋਰ ਕੋਈ ਵੀ ਸਪਾਈਸਿਸ ਇਹਦੇ ਵਿੱਚ ਨਹੀਂ ਐਡ ਕਰਨੀਆਂ, ਸਿਰਫ ਲਾਲ ਮਿਰਚ, ਕਾਲੀ ਮਿਰਚ ਔਰ ਨਮਕ ਹੀ ਐਡ ਕਰਨਾ ਹੁੰਦਾ ਹੈ। ਹੁਣ ਇਹਨੂੰ ਅਸੀਂ ਚੰਗੇ ਤਰੀਕੇ ਮਿਕਸ ਕਰਾਂਗੇ। ਇਸ ਤੋਂ ਬਾਅਦ ਜਿਹੜਾ ਅਸੀਂ ਸ਼ਿਮਲਾ ਮਿਰਚ ਨੂੰ ਚੌਪ ਕਰਕੇ ਰੱਖਿਆ ਸੀ, ਉਹਨੂੰ ਐਡ ਕਰਾਂਗੇ ਤੇ ਟਮਾਟਰ ਦੇ ਪਿਓਰੇ ਵਿੱਚ ਚੰਗੇ ਤਰੀਕੇ ਮਿਕਸ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਇੱਕ ਟੇਬਲਸਪੂਨ ਵਿਨੇਗਰ ਐਡ ਕੀਤਾ ਹੈ। ਇਹਨੂੰ ਵੀ ਅਸੀਂ ਚੰਗੇ ਤਰੀਕੇ ਮਿਕਸ ਕਰਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ half tablespoon soya sauce add ਕੀਤੀ ਹੈ। ਸਿਰਫ ਕਲਰ ਵਾਸਤੇ ਸੋਇਆ ਸੌਸ ਐਡ ਕਰਨੀ, ਬਹੁਤ ਜ਼ਿਆਦਾ ਨਹੀਂ ਐਡ ਕਰਨੀ। ਅਗਰ ਤੁਸੀਂ ਜ਼ਿਆਦਾ ਐਡ ਕਰ ਦੋਗੇ ਤੇ ਫਿਰ ਸਾਰਾ ਤੁਹਾਡਾ soup ਬਲੈਕ ਕਲਰ ਦਾ ਹੋ ਜਾਏਗਾ। ਇਸ ਕਰਕੇ ਬਿਲਕੁਲ ਥੋੜੀ ਜਿਹੀ ਸੋਇਆ ਸੌਸ ਐਡ ਕਰਨੀ ਹੈ। ਇੱਕ ਟੇਬਲਸਪੂਨ ਅਸੀਂ ਇਹਦੇ ਵਿੱਚ ਰੈੱਡ ਸੌਸ ਐਡ ਕੀਤੀ ਹੈ। ਇਹਨੂੰ ਵੀ ਅਸੀਂ ਚੰਗੇ ਤਰੀਕੇ ਮਿਕਸ ਕਰਾਂਗੇ। ਕੰਟੀਨਿਊਸਲੀ ਇਸੇ ਤਰੀਕੇ ਦੋ ਮਿੰਟ ਤੱਕ ਇਹਨੂੰ ਸਟਰ ਕਰਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਇੱਕ ਕੌਲੀ ਪਾਣੀ ਐਡ ਕਰਤਾ ਹੈ ਤੇ ਇਹਨੂੰ ਚੰਗੇ ਤਰੀਕੇ ਗੜਕਾ ਦਵਾਂਗੇ। ਜਿਹੜਾ ਅਸੀਂ ਪਾਸਤਾ ਬੋਇਲ ਕਰਕੇ ਰੱਖਿਆ ਸੀ, ਉਹਨੂੰ ਅਸੀਂ ਹਾਫ ਕਰਕੇ ਸੀਜ਼ਰ ਦੀ ਮਦਦ ਦੇ ਨਾਲ ਕੱਟ ਕਰਕੇ ਤੇ ਇਹਦੇ ਵਿੱਚ ਐਡ ਕਰ ਦਾਂਗੇ। ਤੁਸੀਂ ਚਾਹੋ ਤੇ ਸਾਬਤ ਵੀ ਐਡ ਕਰ ਸਕਦੇ ਹੋ, ਲੇਕਿਨ ਛੋਟੇ ਛੋਟੇ ਕਿਊਬਸ ਕਰਕੇ ਐਡ ਕਰੋਗੇ ਤੇ ਜ਼ਿਆਦਾ ਅੱਛਾ ਰਹੇਗਾ। Soup ਨੂੰ ਚੰਗੇ ਤਰੀਕੇ ਉਬਾਲਾ ਆ ਚੁੱਕਿਆ ਹੈ। ਉੱਤੋਂ ਅਸੀਂ ਇੱਕ ਟੇਬਲਸਪੂਨ ਚਿਲੀ ਫਲੇਕਸ ਔਰ ਓਰੀਗੈਨੋ ਐਡ ਕੀਤੀ ਹੈ। ਇਹਦੇ ਨਾਲ ਬਹੁਤ ਅੱਛਾ ਫਲੇਵਰ ਆਂਦਾ ਹੈ soup ਵਿੱਚ। ਹੁਣ ਇਹਨੂੰ ਅਸੀਂ ਚੰਗੇ ਤਰੀਕੇ ਮਿਕਸ ਕਰ ਦਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਦੇਖਣ 'ਚ ਸਾਡਾ ਪਾਸਤਾ ਸੂਪ ਕਿੰਨਾ ਜ਼ਿਆਦਾ ਅੱਛਾ ਲੱਗ ਰਿਹਾ ਹੈ ਔਰ ਖਾਣ 'ਚ ਔਰ ਪੀਣ 'ਚ ਵੀ, ਦੋਨੋਂ ਚੀਜ਼ਾਂ 'ਚ ਬਹੁਤ ਜ਼ਿਆਦਾ ਟੇਸਟੀ ਹੁੰਦਾ ਹੈ। ਹੁਣ ਅਸੀਂ ਇਹਦੇ ਵਿੱਚ ਛੋਟੇ ਛੋਟੇ ਕਿਊਬਸ ਪਨੀਰ ਦੇ ਐਡ ਕਰਤੇ ਆ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਆਪਸ਼ਨਲ ਹੈ, ਤੁਸੀਂ ਚਾਹੋ ਤੇ ਸਕਿਪ ਵੀ ਕਰ ਸਕਦੇ ਹੋ। ਜਦੋਂ ਵੀ ਗਾਇਜ਼ ਇਸ soup ਨੂੰ ਬਣਾ ਕੇ ਰੈਡੀ ਕਰੋ, ਇਹਨੂੰ ਗਰਮਾ ਗਰਮ ਹੀ ਸਰਵ ਕਰਕੇ ਬਣਾ ਕੇ ਤੇ ਪੀਓ, ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ ਔਰ ਇਹਦੇ ਵਿੱਚ ਜਿਹੜਾ ਪਾਸਤਾ ਹੁੰਦਾ ਹੈ, ਉਹ ਵੀ ਖਾਣ 'ਚ ਬਹੁਤ ਜ਼ਿਆਦਾ ਮਜ਼ਾ ਆਉਂਦਾ ਹੈ। ਹੁਣ ਅਸੀਂ ਇਹਨੂੰ ਕੁੱਲੜ ਵਿੱਚ ਸਰਵ ਕਰਾਂਗੇ। ਇਹਨੂੰ ਕੁੱਲੜ ਵਿੱਚ ਸਰਵ ਕਰਕੇ ਖਾਣ ਦਾ ਔਰ ਪੀਣ ਦਾ, ਦੋਨੋਂ ਦਾ ਬਹੁਤ ਜ਼ਿਆਦਾ ਮਜ਼ਾ ਆਉਂਦਾ ਹੈ। ਸੋ ਇੱਥੇ ਸਾਡਾ ਕੁੱਲੜ ਪਾਸਤਾ ਸੂਪ ਬਣ ਕੇ ਰੈਡੀ ਹੋ ਚੁੱਕਿਆ ਹੈ। ਦੇਖ ਸਕਦੇ ਹੋ ਕਿੰਨਾ ਜ਼ਿਆਦਾ ਅੱਛਾ ਲੱਗ ਰਿਹਾ ਹੈ, ਕੰਸਿਸਟੈਂਸੀ ਵੀ ਬਿਲਕੁਲ ਪਰਫੈਕਟ ਹੈਗੀ ਹੈ ਔਰ ਕਿੰਨਾ ਵਧੀਆ ਲੱਗ ਰਿਹਾ ਹੈ ਦੇਖਣ 'ਚ। ਇਹਨੂੰ ਤੁਸੀਂ ਸ਼ਾਮ ਦੇ ਟਾਈਮ ਗਰਮਾ ਗਰਮ ਬਣਾ ਕੇ ਇੰਜੋਏ ਕਰ ਸਕਦੇ ਹੋ ਜਾਂ ਫਿਰ ਰਾਤ ਨੂੰ ਵੀ ਬਣਾ ਕੇ ਪੀ ਸਕਦੇ ਹੋ। ਜਦੋਂ ਤੁਹਾਡਾ ਮਨ ਕਰੇ ਉਦੋਂ ਫਟਾਫਟ ਬਣਾ ਕੇ ਤੇ ਪੀ ਸਕਦੇ ਹੋ। ਸੋ ਗਾਇਜ਼, ਜਦੋਂ ਵੀ ਤੁਸੀਂ ਆਹ ਵਾਲਾ soup ਬਣਾ ਕੇ ਟਰਾਈ ਕਰੋਗੇ, ਮੈਨੂੰ ਕਮੈਂਟ ਕਰਕੇ ਦੱਸਣਾ ਨਾ ਭੁੱਲਣਾ ਕਿ ਤੁਹਾਨੂੰ ਕਿੱਦਾਂ ਦਾ ਲੱਗਾ ਇਹ soup. ਉੱਤੋਂ ਅਸੀਂ ਥੋੜਾ ਜਿਹਾ ਹੋਰ ਪਨੀਰ ਨੂੰ ਗਾਰਨਿਸ਼ ਕਰਤਾ ਹੈ। ਆਪਸ਼ਨਲ ਹੈ ਗਾਇਜ਼, ਤੁਸੀਂ ਚਾਹੋ ਤੇ ਸਕਿਪ ਵੀ ਕਰ ਸਕਦੇ ਹੋ। ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਧੀਆ ਸਾਡਾ soup ਬਣ ਕੇ ਰੈਡੀ ਹੋ ਚੁੱਕਿਆ ਹੈ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ ਨਾ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ ਜਿਨ੍ਹਾਂ ਨੇ ਮੇਰਾ ਚੈਨਲ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਮੇਰੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਜਲਦੀ ਜਲਦੀ ਜਾਓ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ।